ਬਰਾਤ ਹੈ।
ਮੇਰਾ ਨਾਮ ਸਤਨਾਮ ਸਿੰਘ ਜੀ, ਪਿੰਡ ਮੇਰਾ ਸਾਰਚੂੜਿਆ ਜੀ।
ਹਾਂਜੀ।
ਆਪਾਂ ਜੱਦੀ ਪਰਿਵਾਰ ਤੋਂ ਪਹਿਲਾਂ ਹਵਾਈ ਜਹਾਜ਼ੇ ਊਠਾਂ ਤੇ ਆਉਂਦੇ ਰਹੇ ਜੀ, ਤੇ ਹੁਣ ਗੱਡੀਆਂ ਚੱਲ ਪਈਆਂ ਜੀ, ਉਹਨਾਂ ਨੂੰ ਸ਼ੌਂਕ ਫੇਰ ਜਾਪਿਆ, ਹਾਥੀਆਂ ਊਠਾਂ ਤੇ ਆਉਣ ਲੱਗ ਪਏ ਜੀ ਆਪਾਂ।
ਅੱਜ ਕਿਵੇਂ ਦਾ
ਸ਼ੌਂਕ ਪੂਰਾ ਕਰਦੇ ਆ।
ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ?
ਬਹੁਤ ਵਧੀਆ ਜੀ, ਬਹੁਤ ਵਧੀਆ ਹੋ ਰਿਹਾ ਜੀ।
ਵਿਲੱਖਣ। ਹਾਂਜੀ।
ਹਾਂਜੀ ਹਾਂਜੀ ਨਾਲੇ ਪਿੰਡ ਸ਼ੀਨਾ ਸ਼ੀਨਾ ਕਰਮ ਸਿੰਘ ਸ਼ੀਨਾ ਆਏ ਆ ਜੀ।
ਅੱਛਾ।
ਹਾਂਜੀ ਹਾਂਜੀ।
ਰਾਜ ਕੁਮਾਰ ਜੀ।
ਹਾਂਜੀ।
ਪਿੰਡ ਸਾਰਚੂਰ।
ਹਾਂਜੀ।
ਮੇਰੇ ਬੇਟੇ ਦਾ ਵਿਆਹ ਸੀ ਤੇ ਮੈਂ ਪਹਿਲੀ ਵਾਰੀ ਮੈਂ ਕਿਹਾ ਵੀ ਮੈਨੂੰ ਸ਼ੌਂਕ ਆ, ਸ਼ੌਂਕ ਕਰਨਾ ਨਾ ਪੂਰਾ ਵੀ ਹੱਥ ਕਰਦੇ ਤੇ ਊਠਾਂ ਤੇ ਬਰਾਤ ਕਰਨੀ।
ਹਾਂਜੀ। ਬੇਟੇ ਦਾ ਬੇਟੇ ਦਾ ਕੀ ਨਾਮ ਹੈ?
ਬੇਟੇ ਦਾ ਸਤਨਾਮ ਸਿੰਘ।
ਹਾਂਜੀ।
ਹਾਂਜੀ।
ਇਹ ਰਾ- ਰਾਜੇ ਮਹਾਰਾਜੇ ਰੀਤ ਸੀਗੀ, ਬੜੀ ਪੁਰਾਣੀ ਰੀਤ ਸੀ ਇਹ, ਰਾਜੇ ਮਹਾਰਾਜੇ ਚੱਲਦੀ ਆ ਰਹੀ ਆ। ਇਹ ਹੁਣ ਤੱਕ ਉਹੀ ਚੱਲਦਾ, ਅ, ਹੁਣ ਹੀ ਦੁਬਾਰਾ ਫਿਰ ਇਹੀ ਸ਼ੁਰੂ ਹੋਈ ਹੈ ਜੀ।
ਹਾਂ।
ਲੇਕਿਨ ਇਹ ਇਹ ਸਾਡੀ ਆਪਣੀ ਰੀਤ ਸੀ ਇਹ ਬਿਲਕੁਲ ਜੀ।